ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਤੁਹਾਡੇ ਵਾਸਤੇ ਇੱਕ ਗੱਡੀ ਦੀ ਵੀਡੀਓ ਲੈ ਕੇ ਆਏ ਆ। ਗਿਆਰਾਂ ਮਾਡਲ ਗੱਡੀ ਹੈ, ਜੈਨ ਸਟੀਲੋ ਓਰੀਜਨਲ ਗੱਡੀ ਹੈ, ਬੰਪਰ ਟੂ ਬੰਪਰ ਗਰੰਟੀ ਹੈ। ਜਿਸ ਵੀ ਵੀਰ ਲਵੇ ਗੱਡੀ ਹੈ, ਉਹਨੇ ਕਿਹਾਗਾ ਵੀ ਗੱਡੀ ਬਹੁਤ ਘੱਟ ਚੱਲੀ ਹੈ। ਜਿਸ ਵੀਰ ਨੇ ਘਰੇ ਫੈਮਿਲੀ ਵਾਸਤੇ ਲੈਣੀ ਹੈ, ਬਹੁਤ ਸੋਹਣੀ ਤੇ ਵਧੀਆ ਗੱਡੀ ਹੈ। ਰੰਗ ਹੈ ਜਿਹੜਾ ਚਿੱਟਾ। ਆਓ ਸਾਰੀ ਗੱਡੀ ਦੇਖਦੇ ਹਾਂ ਆਪਾਂ। ਦੋ ਹਜ਼ਾਰ ਗਿਆਰਾਂ ਮਾਡਲ ਹੈ ਗੱਡੀ, ਜੈਨ ਸਟੀਲੋ, ਤੇ ਉਹਨਾਂ ਦਾ ਰੇਟ ਹੈ ਜਿਹੜਾ ਉਹ ਵੀਰ ਕਹਿ ਰਿਹਾ ਹੈਗਾ ਵੀ ਇੱਕ ਸੱਤਰ ਦੇ ਵਿੱਚ ਤੁਹਾਨੂੰ ਛੱਡ ਦੇਣਗੇ ਗੱਡੀ ਉਹ। ਬਹੁਤ ਸੋਹਣੀ ਗੱਡੀ ਹੈ, ਘੱਟ ਚੱਲੀ ਹੈ। ਆਓ ਸਾਰੀ ਗੱਡੀ ਦੇਖਦੇ ਹਾਂ ਆਪਾਂ। ਲਓ ਵੀਰ ਜੀ, ਕਰੋ ਗੱਡੀ ਚੈੱਕ। P B ਦਸ ਪੰਜਾਬ ਨੰਬਰ ਗੱਡੀ ਹੈ। ਕਲਰ ਹੈ ਜਿਹੜਾ ਚਿੱਟਾ। ਆਲੇ ਦੁਆਲੋਂ ਦੇਖੋ ਤੁਸੀਂ ਗੱਡੀ ਸਾਰੀ ਓਰੀਜਨਲ ਗੱਡੀ ਹੈ, ਬਹੁਤ ਸਾਫ਼ ਗੱਡੀ ਹੈ। ਟਾਇਰ ਚੈੱਕ ਕਰੋ, ਕੰਪਨੀ ਦੇ ਟਾਇਰ ਨੇ, ਟਾਇਰ ਪਵਾਉਣ ਦੀ ਕੋਈ ਵੀ ਲੋੜ ਨਹੀਂ। ਰੰਗ ਦੀ ਦੇਖੋ, ਆਲੇ ਦੁਆਲੇ ਮਾਰਦੇ ਵੀ ਕੈਮਰਾ। ਲਓ ਵੀਰੇ, ਕਿਤੇ ਵੀ ਝਰੀਟ ਨਹੀਂ ਹੈਗੀ ਗੱਡੀ ਦੇ। ਘਰੇ ਸਾਂਭੀ ਹੋਈ ਗੱਡੀ ਹੈ ਤੇ ਘਰ ਦੇ ਵਿੱਚ ਹੀ ਖੜੀ ਹੈ ਗੱਡੀ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਇੱਥੇ ਤੁਸੀਂ ਸੰਪਰਕ ਕਰ ਲਿਓ। ਸਾਰੇ ਫੰਕਸ਼ਨ ਨੇ ਜਿਹੜੇ ਚੱਲ ਰਹੇ ਨੇ ਗੱਡੀ ਦੇ। ਮਗਰੋਂ ਚੈੱਕ ਕਰ ਲਓ ਗੱਡੀ। ਸੀਟ ਕਵਰ ਬਿਲਕੁਲ ਨਵੇਂ ਪਏ ਨੇ। ਛੱਤ ਦੇਖੋ, ਸਕਰੀਨ ਲੱਗੀ ਹੈ ਗੱਡੀ ਦੇ ਵਿੱਚ, ਸਾਫ਼ ਪਈ ਹੈ ਬਿਲਕੁਲ ਗੱਡੀ। ਤੇ ਡਿੱਗੀ ਦੇਖੋ, ਉੱਤੋਂ ਚੈੱਕ ਕਰਾ ਦਿਓ। ਐਕਸੀਡੈਂਟ ਗੱਡੀ ਦਾ ਪਤਾ ਲੱਗ ਜਾਂਦਾ ਦੇਖੇ ਤੋਂ ਇਹ ਚੀਜ਼ਾਂ ਤੋਂ। ਜਿਹੜੇ ਬੰਦੇ ਜਾਣਕਾਰ ਨੇ ਉਹਨਾਂ ਨੂੰ ਪਤਾ ਵੀ ਕਿੱਥੋਂ ਕਿਵੇਂ ਪਤਾ ਲੱਗਦਾ। ਸੀਲਡ ਪਈ ਆ ਸਾਰੀ ਤੇ ਕੈਮਰਾ ਲੱਗਿਆ ਹੋਇਆ ਬੈਕ ਸਾਈਡ ਵਾਲਾ। ਲੈ ਵੀ ਇੰਜਣ ਤੇ ਮਾਰਦੇ ਕੈਮਰਾ, ਕਰੋ ਇੰਜਣ ਚੈੱਕ। ਗੋਡੇ ਦੇਖੋ ਦੋਨੇ ਸਾਈਡਾਂ ਦੇ ਤੇ ਬਾਕੀ ਇੰਜਣ ਦੇਖੋ ਕਿੰਨਾ ਸਫਾਈ ਹੈ। ਘਰ ਵਾਲੀ ਗੱਡੀ ਦਾ ਇੰਨਾ ਸਫਾ ਸਾਫ ਹੁੰਦਾ ਹੀ ਨਹੀਂ ਇੰਜਣ। ਬਹੁਤ ਸਫਾਈ ਦੇ ਨਾਲ ਰੱਖੀ ਹੈ ਗੱਡੀ। ਲੈ ਵੀ ਅੱਗੋਂ ਦਿਖਾ ਦੇ ਕਰਾਂ, ਲੈ ਕਰ ਲਓ ਚੈੱਕ, ਸਫਾਈ ਦੇਖੋ ਗੱਡੀ ਦੀ। ਤੇ ਸੀਟ ਕਵਰ ਦੇਖ ਲਓ, ਨਾਲੇ ਨਵੇਂ ਪਏ ਨੇ। ਟਾਕੀਆਂ ਟੁਕੀਆਂ ਤੇ ਐਨ ਮਾਰਦੇ ਵੀ ਕੈਮਰਾ। ਲੈ ਚੈੱਕ ਕਰ, ਟਾਕੀਆਂ ਦੇਖੋ, ਬਹੁਤ ਵਧੀਆ ਜੇ ਘਰ ਵਾਸਤੇ ਤੁਸੀਂ ਫੈਮਿਲੀ ਵਾਸਤੇ ਲੈਣੀ ਹੈ ਗੱਡੀ। ਤੇ ਰੇਟ ਵੀ ਇਹਦਾ ਠੀਕ ਹੈ, ਕੋਈ ਜ਼ਿਆਦਾ ਨਹੀਂ ਹੈਗਾ ਇੰਨੇ ਰੇਟ ਦੇ ਵਿੱਚ। ਖੁੱਲੀ ਡੁੱਲੀ ਹੈ ਗੱਡੀ।
ਮਾਰਦੇ ਮੀਟਰ ਤੇ। ਲੈ ਵੀ ਮੀਟਰ ਆਪੇ ਦੇਖ ਲਓ ਕਿੰਨੀ ਚੱਲੀ ਹੋਈ ਆ, ਸਾਨੂੰ ਕਹਿਣ ਦੀ ਲੋੜ ਨਹੀਂ, ਸਕਰੀਨ ਚੱਲ ਰਹੀ ਆ। ਵਾਹ ਜੀ ਵਾਹ।